ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਭਾਈ ਬਹਿਲੋ ਇਹ ਇੱਕ ਨੌਜਵਾਨ ਪਿੰਡ ਫਫੜੇ, ਜਿਹੜਾ ਕਿ ਤਹਿਸੀਲ ਬਰਨਾਲਾ ਦਾ ਰਹਿਣ ਵਾਲਾ, ਇੱਕ ਨਿਗਾਹੇ ਵਾਲੇ ਪੀਰ ਸਖੀ ਸਰਵਰ ਦਾ ਚੇਲਾ ਸੀ। ਹਰ ਸਾਲ ਸੰਗ ਲੈ ਕੇ ਇਹ ਨਿਗਾਹੇ ਜ਼ਿਲ੍ਹਾ ਗੁੱਜਰਾਂਵਾਲੇ ਜਾਂਦਾ ਹੁੰਦਾ ਸੀ। ਸਿੱਖਾਂ ਪਾਸੋਂ ਸਤਿਗੁਰਾਂ ਜੀ ਦੀ ਮਹਿਮਾ ਸੁਣ ਕੇ ਬਹੁਤ ਪ੍ਰਸੰਨ ਹੋਇਆ। ਕੁਝ ਸਿੱਖਾਂ ਨੇ ਇਸ ਨੂੰ ਸਤਿਗੁਰਾਂ ਦੀ ਮਹਿਮਾ ਬਾਰੇ ਦੱਸਿਆ, ਸਤਿਗੁਰਾਂ ਦੀ ਵਡਿਆਈਆਂ ਨੂੰ ਦੱਸਿਆ, ਜਿਸ ਕਰਕੇ ਭਾਈ ਬਹਿਲੋ ਗੁਰੂ ਜੀ ਦੇ ਦਰਸ਼ਨ ਕਰਨ ਲਈ ਤਿਆਰ ਹੋਇਆ ਅਤੇ ਮਨ ਵਿੱਚ ਇਹ ਧਾਰਨਾ ਨੂੰ ਧਾਰ ਲਿਆ ਕਿ ਜੇਕਰ ਪੀਰ ਆਪਣੀ ਸ਼ਕਤੀ ਨਾਲ ਮੈਨੂੰ ਗੁਰੂ ਜੀ ਪਾਸ ਜਾਣ ਤੋਂ ਮੇਰਾ ਮਨ ਨੂੰ ਤੋੜ ਦੇਵੇ, ਅਗਰ ਪੀਰ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਮੈਨੂੰ ਉਹ ਗੁਰੂ ਸਾਹਿਬ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਅਗਰ ਪੀਰ ਵਿੱਚ ਤਾਕਤ ਹੈ, ਸ਼ਕਤੀ ਹੈ, ਤਾਂ ਉਹ ਮੈਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਪਾਸ ਜਾਣ ਤੋਂ ਰੋਕ ਦੇਣ ਕਿ ਤੂੰ ਗਲਤ ਪਾਸੇ ਜਾ ਰਿਹਾ ਹੈ। ਅਗਰ ਪੀਰ ਇੰਨੀ ਪਾਵਰ, ਇੰਨੀ ਸ਼ਕਤੀ ਰੱਖਦਾ ਹੈ ਤਾਂ ਮੈਨੂੰ ਸਤਿਗੁਰਾਂ ਤੋਂ ਬੇਮੁਖ ਹੋ ਕਰਕੇ ਦਿਖਾਉਣ, ਤਾਂ ਮੈਂ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ, ਅਸਲੀ ਪਾਵਰ ਵਾਲਾ ਹੈ, ਸ਼ਕਤੀਵਾਨ ਹੈ। ਪਰ ਜੇ ਬਿਨਾਂ ਕਿਸੇ ਰੁਕਾਵਟ ਜਾਂ ਮਨ ਦੇ ਮੁੜਨ ਤੋਂ ਮੈਂ ਸਤਲੁਜ ਨਦੀ ਤੋਂ ਪਾਰ ਲੰਘ ਗਿਆ, ਤਾਂ ਇਹ ਸਖੀ ਸਰਵਰ ਵਾਲਾ ਸਾਰਾ ਭੇਸ਼ ਮੈਂ ਦਰਿਆ ਵਿੱਚ ਹੀ ਭੇਟਾ ਕਰ ਦਿਆਂਗਾ ਅਤੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਪਹੁੰਚ ਜਾਵਾਂਗਾ। ਇਹਨਾਂ ਨੂੰ ਇਹਨਾਂ ਧਾਰਨਾ ਨੂੰ ਆਪਣੇ ਮਨ ਦੇ ਵਿੱਚ ਧਾਰ ਕਰਕੇ ਭਾਈ ਬਹਿਲੋ ਸਤਿਗੁਰਾਂ ਨੂੰ ਪਾਸ ਦਰਸ਼ਨ ਕਰਨ ਲਈ ਤੁਰ ਪਿਆ ਅਤੇ ਜਦ ਸਤਲੁਜ ਨਦੀ ਤੇ ਪਹੁੰਚ ਕੇ ਬੇੜੀ ਵਿੱਚ ਬੈਠ ਕੇ ਪਾਰ ਹੋਣ ਲੱਗਾ, ਤਾਂ ਨਦੀ ਦੇ ਅੱਧ ਵਿੱਚ ਜਾ ਕੇ ਉਸਨੇ ਵਿਚਾਰਿਆ ਕਿ ਸਤਿਗੁਰਾਂ ਜੀ ਪਾਸ ਜਾਣ ਤੋਂ ਉਸ ਨੂੰ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ ਅਤੇ ਨਾ ਹੀ ਮਨ ਨੂੰ ਕੋਈ ਪ੍ਰੇਰਨਾ ਕੀਤੀ ਕਿ ਮੈਂ ਗੁਰੂ ਜੀ ਪਾਸ ਨਾ ਜਾਵਾਂ।
ਉਸਨੇ ਸੋਚਿਆ ਕਿ ਸ਼ਾਇਦ ਪੀਰ ਵਿੱਚ ਸ਼ਕਤੀ ਨਹੀਂ ਹੈ ਜਾਂ ਉਸਦੇ ਮਨ ਵਿੱਚ ਬਹੁਤ ਵਿਚਾਰ ਖਿਆਲ ਆਏ। ਉਸਨੇ ਪੀਰ ਦਾ ਪਹਿਰਾਵਾ ਖੁੰਡੀ ਤੇ ਖੱਲੜੀ ਨਦੀ ਵਿੱਚ ਵਗਾ ਕੇ ਮਾਰਿਆ ਅਤੇ ਇਹ ਇੱਕ ਮਨ ਹੋ ਕੇ ਸਤਿਗੁਰਾਂ ਦੀ ਪਾਸ ਅੰਮ੍ਰਿਤਸਰ ਆ ਗਿਆ। ਉਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਰੋਵਰ ਦੀਆਂ ਪੌੜੀਆਂ ਦੀ ਸੇਵਾ ਕਰ ਰਹੇ ਸਨ। ਭਾਈ ਬਹਿਲੋ ਜੀ ਆਏ। ਸਤਿਗੁਰਾਂ ਨੇ ਉਹਨਾਂ ਨੂੰ, ਭਾਈ ਬਹਿਲੋ ਜੀ ਨੂੰ ਆਉਂਦਿਆਂ ਵੇਖ ਲਿਆ। ਭਾਈ ਬਹਿਲੋ ਜੀ ਆਏ, ਜਿਨ੍ਹਾਂ ਦਾ ਮਨ ਵਿੱਚ ਹੰਝੂ ਆ ਗਏ। ਭਾਈ ਬਹਿਲੋ ਜੀ ਨੇ ਸਤਿਗੁਰਾਂ ਨੂੰ ਦੇਖਿਆ, ਉਹਨਾਂ ਦੇ ਮਨ ਵਿੱਚ ਅਚਾਨਕ ਹੀ ਇੱਕਦਮ ਹੀ ਹੰਝੂ ਆ ਗਏ। ਸਤਿਗੁਰਾਂ ਨੂੰ ਦੇਖ ਕੇ ਉਹ ਮਨ ਹੀ ਮਨ ਵਿੱਚ ਖੁਸ਼ੀ ਦੇ ਆਂਸੂ ਰੋਣ ਲੱਗ ਪਿਆ ਅਤੇ ਸੋਚਦਿਆਂ ਸੋਚਦਿਆਂ, ਦਰਸ਼ਨ ਦੀਦਾਰ ਕਰਦਿਆਂ ਕਰਦਿਆਂ ਭਾਈ ਬਹਿਲੋ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਆ ਡਿੱਗਿਆ ਅਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੈਨੂੰ ਆਪਣੀ ਸੇਵਾ ਵਿੱਚ ਲਾ ਲਵੋ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਕਿਰਪਾ ਕਰੋ ਸਤਿਗੁਰੂ, ਮੇਰੇ ਤੇ ਬਖਸ਼ਿਸ਼ ਕਰ ਦਿਓ। ਉਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਭਾਈ ਬਹਿਲੋ ਦਾ ਮੋਢਾ ਫੜਿਆ। ਭਾਈ ਬਹਿਲੋ ਜੀ ਜਿਹੜੇ ਕਿ ਰੋਂਦੇ ਰੋਂਦੇ ਸਤਿਗੁਰਾਂ ਦੇ ਚਰਨਾਂ ਵਿੱਚ ਬੈਠੇ ਸੀ, ਉਹ ਲੰਬੇ ਹੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਡਿੱਗ ਪਏ। ਉਹਨਾਂ ਨੇ ਇੰਨੇ ਵੈਰਾਗ ਵਿੱਚ ਸਤਿਗੁਰਾਂ ਦੇ ਦਰਸ਼ਨ ਕੀਤੇ ਅਤੇ ਮਨ ਹੀ ਮਨ ਵਿੱਚ ਬੜੀ ਖੁਸ਼ੀ ਵੀ ਕੀਤੀ ਕਿ ਅੱਜ ਮੇਰੇ ਸਤਿਗੁਰਾਂ ਨੇ ਮੈਨੂੰ ਦਰਸ਼ਨ ਦੀਦਾਰ ਦਿੱਤੇ। ਤਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨਾਂ ਦੀ ਸ਼ਰਧਾ ਨੂੰ ਵੇਖ ਕਰਕੇ, ਉਹਨਾਂ ਦੇ ਮਨ ਨੂੰ ਵੇਖ ਕਰਕੇ ਉਹਨਾਂ ਨੇ ਭਾਈ ਬਹਿਲੋ ਨੂੰ ਆਪਣੇ ਹੱਥਾਂ ਦੇ ਨਾਲ ਉਹਨਾਂ ਦੇ ਮੋਢੇ ਤੇ ਹੱਥ ਰੱਖਿਆ ਅਤੇ ਉਸ ਨੂੰ ਉਠਾ ਲਿਆ ਅਤੇ ਸਤਿਗੁਰਾਂ ਜੀ ਨੇ ਭਾਈ ਬਹਿਲੋ ਜੀ ਨੂੰ ਕਿਹਾ ਕਿ ਸਿੱਖਾ, ਸਰਧਾ ਨਾਲ ਹੀ ਸਾਰੇ ਕਾਰਜ ਸੰਪੂਰਨ ਹੁੰਦੇ ਨੇ। ਸ਼ਰਧਾ ਹੀ ਇੱਕ ਭਗਤੀ ਦਾ ਅਸਲੀ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨ ਕਰਨੀ ਚਾਹੀਦੀ ਹੈ। ਅਗਰ ਇਨਸਾਨ ਦੇ ਵਿੱਚ ਸ਼ਰਧਾ ਭਾਵਨਾਵਾਂ ਨਾ ਹੋਣ ਤਾਂ ਉਸ ਦੀ ਭਗਤੀ, ਉਸ ਦੀਆਂ ਸੇਵਾਵਾਂ ਵਿਅਰਥ ਹੋ ਜਾਂਦੀਆਂ ਨੇ। ਅਗਰ ਉਸ ਦੇ ਮਨ ਵਿੱਚ ਕੋਈ ਭਾਵਨਾ ਹੀ ਨਹੀਂ ਹੈ ਕਿ ਮੈਂ ਕੀ ਸੇਵਾ ਕਰ ਰਿਹਾ ਹਾਂ, ਅਗਰ ਉਸ ਦੇ ਮਨ ਵਿੱਚ ਲਾਲਚ ਹੈ ਕਿ ਮੈਂ ਸੇਵਾ ਤਾਂ ਕਰ ਰਿਹਾ ਹਾਂ, ਮੈਨੂੰ ਸੇਵਾ ਦਾ ਮੁੱਲ ਪਵੇਗਾ, ਜੇ ਇਹ ਧਾਰਨਾ ਆਪਾਂ ਧਾਰਾਂਗੇ ਤਾਂ ਆਪਣੇ ਕੋਈ ਸੇਵਾ ਕੀਤੀ ਹੋਈ ਸਫਲ ਨਹੀਂ ਹੋਵੇਗੀ। ਜੇ ਆਪਾਂ ਆਪਣੇ ਮਨ ਦੇ ਵਿੱਚ ਸ਼ਰਧਾ ਭਾਵਨਾ ਇਹ ਠਾਣ ਲਈਏ ਕਿ ਅਸੀਂ ਸਿਰਫ ਸਤਿਗੁਰਾਂ ਦੀ ਸੇਵਾ ਕਰਨੀ, ਤਾਂ ਸਾਨੂੰ ਉਸ ਦਾ ਮੁੱਲ ਪਵੇਗਾ।
ਇਸ ਕਰਕੇ ਆਪਣੇ ਮਨ ਨੂੰ ਠੀਕ ਰੱਖਣਾ, ਸਾਫ਼ ਰੱਖਣਾ ਹੀ, ਇੱਥੇ ਹੀ ਸਾਡੇ ਜੋ ਸਾਡੇ ਮਨ ਸਾਫ਼ ਹੋਣਗੇ, ਭਾਵਨਾ ਨਾਲ ਅਸੀਂ ਸੇਵਾਵਾਂ ਕਰਾਂਗੇ ਤਾਂ ਸਾਨੂੰ ਉਸ ਦਾ ਫਲ ਪ੍ਰਾਪਤ ਹੋਵੇਗਾ। ਇਹ ਬਚਨਾਂ ਨੂੰ ਸੁਣ ਕੇ ਭਾਈ ਬਹਿਲੋ ਦੇ ਮਨ ਵਿੱਚ ਸਤਿਗੁਰ ਦੇ ਦਰ ਘਰ ਦੀ ਸ਼ਰਧਾ ਆ ਗਈ ਅਤੇ ਉਹਨਾਂ ਨੇ ਗੁਰੂ ਜੀ ਦੇ ਇੱਟੇ ਦੀ ਆਵਈ, ਭਾਵ ਕਿ ਇੱਟਾਂ ਉਹਨਾਂ ਦੀ ਆਵੇ ਦੀ ਸੇਵਾ ਉੱਤੇ ਲੱਗ ਗਿਆ। ਸਰੋਵਰ ਦੀਆਂ ਪੌੜੀਆਂ ਦੀ ਸੇਵਾਵਾਂ ਚੱਲ ਰਹੀ ਸੀ, ਉਵੇਂ ਹੀ ਸਤਿਗੁਰਾਂ ਦੇ ਬਚਨ ਸੁਣ ਕੇ ਉੱਥੇ ਸੇਵਾ ਕਰਨ ਲੱਗ ਪਿਆ। ਜਦ ਉਸ ਨੂੰ ਪਤਾ ਲੱਗਾ ਕਿ ਇੱਟਾਂ ਪਕਾਉਣ ਵਾਸਤੇ ਵਿਸ਼ਟਾ ਆਦਿ ਗਲੀ ਸੜੀ ਰੂੜੀ ਬਹੁਤ ਗੁਣਕਾਰੀ ਹੈ, ਤਾਂ ਉਸਨੇ ਸਾਰੇ ਸ਼ਹਿਰ ਤੋਂ ਵਿਸ਼ਟਾਂ ਆਦਿ ਇਕੱਠਾ ਕਰਕੇ ਆਵਿਆਂ ਪਾਸ ਢੇਰ ਲਾ ਦਿੱਤੇ। ਜਦ ਇਸ ਨਾਲ ਇੱਟਾਂ ਬਹੁਤ ਚੰਗੀਆਂ ਪੱਕੀਆਂ ਤਾਂ ਗੁਰੂ ਜੀ ਭਾਈ ਬਹਿਲੋ ਦੀ ਇਸ ਨਿਸ਼ਕਾਮ ਸੇਵਾ ਦੇਖ ਕਰਕੇ ਬਹੁਤ ਪ੍ਰਸੰਨ ਹੋ ਗਏ ਅਤੇ ਉਹਨਾਂ ਨੇ ਬਚਨ ਕੀਤਾ ਕਿ ਭਾਈ ਬਹਿਲੋ ਸਭ ਤੋਂ ਪਹਿਲੋ। ਇਹ ਆਸ਼ੀਰਵਾਦ ਦਿੱਤਾ ਸਤਿਗੁਰਾਂ ਜੀਆਂ ਨੇ ਭਾਈ ਬਹਿਲੋ ਜੀਆਂ ਨੂੰ। ਗੁਰੂ ਜੀ ਦੇ ਇਹਨਾਂ ਪ੍ਰਸੰਨਾ ਪੂਰਵਕ ਬਚਨਾਂ ਨਾਲ ਭਾਈ ਬਹਿਲੋ ਦਾ ਮਨ ਸੁੱਧ ਸਮਾਨ ਨਿਰਮਲ ਤੇ ਪਵਿੱਤਰ ਹੋ ਗਿਆ। ਨਾਮ ਦੀ ਰੰਗਣ ਨਾਲ ਇਸ ਨੂੰ ਰਿੱਧੀਆਂ ਸਿੱਧੀਆਂ ਫੁਰ ਪਈਆਂ ਅਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।